ਨਾਮ ਜਪ ਲੈ ਨਿਮਾਣੀ ਜੀਭੇ ਮੇਰੀਏ, ਤਿਲੇ ਤਿਲੇ ਕੱਟੀ ਜਾਵੇਂਗੀ।
ਨਾਮ ਜਪ ਲੈ ਨਿਮਾਣੀ ਜੀਭੇ ਮੇਰੀਏ, ਤੇਲੇ ਤੇਲੇ ਕੱਟੀ ਜਾਵੇਂਗੀ।
ਨਾਮ ਜਪ ਲੈ ਨਿਮਾਣੀ ਜਿੰਦੇ ਮੇਰੇ, ਜਪ ਲੈ ਨਿਮਾਣੀ ਜਿੰਦੇ ਮੇਰੀਏ, ਤੇਲੇ ਤੇਲੇ।
ਬਾਬਾ ਤੇਰਾ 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 ਕੰਠੀ ਵਾਲਿਆ, ਰੱਖ ਲੈ ਗਰੀਬ ਜਾਣ ਕੇ। ਮੈਂ ਤੇਰਾ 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 ਕੰਠੀ ਵਾਲਿਆ, ਰੱਖ ਲੈ ਗਰੀਬ ਜਾਣ ਕੇ। ਤੇਰਾ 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 ਕੰਠੀ ਵਾਲਿਆ, ਰੱਖ ਲੈ ਗਰੀਬ ਜਾਣ ਕੇ। ਮੈਂ ਤੇਰਾ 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 ਕੰਠੀ ਵਾਲਿਆ, ਰੱਖ ਲੈ ਗਰੀਬ ਜਾਣ ਕੇ।
ਹੋ ਜਾਂਦੇ, ਲੱਖ ਹੋ ਜਾਂਦੇ।
ਸਤਿ ਸ੍ਰੀ ਅਕਾਲ।
ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ 648ਵੇਂ ਗੁਰਪੁਰਬ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਆਪਣੇ ਗ੍ਰਹਿ ਵਿਖੇ ਪਰਿਵਾਰ ਦੀਆਂ ਸੰਗਤਾਂ ਨੂੰ ਬੁਲਾ ਕੇ ਸ਼ਬਦ ਚੌਂਕੀ ਲਗਵਾਈ। ਸਤਿਗੁਰੂ ਜੀ ਇਸ ਪਰਿਵਾਰ ਨੂੰ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ ਜੀ। ਗੁਰਮੁਖ ਪਰਿਵਾਰ ਨੇ ਗੁਰੂ ਘਰ ਵਾਸਤੇ ਮਾਇਆ ਸੇਵਾ ਕੀਤੀ। ਗੁਰੂ ਘਰ ਦੀ ਬਖਸ਼ਿਸ਼ ਉਹਨਾਂ ਨੂੰ ਸਰੋਪਾ ਦੇਣਾ। ਮੈਂ ਗੁਰੂ ਘਰ ਦੇ ਪ੍ਰਧਾਨ ਜੀ ਉਹਨਾਂ ਨੂੰ ਬੇਨਤੀ ਕਰਦਾ ਕਿ ਗੁਰੂ ਘਰ ਦੀ ਬਖਸ਼ਿਸ਼ ਉਹਨਾਂ ਨੂੰ ਸਰੋਪਾ ਦੇਣ ਦੀ ਕਿਰਪਾ ਕਰਨ ਜੀ। ਭਾਈ ਰਮਨ ਬੱਧਣ ਨੂੰ ਬੇਨਤੀ ਹੈ ਕਿ ਗੁਰੂ ਘਰ ਦੀ ਬਖਸ਼ਿਸ਼ ਸਰੋਪਾ ਦੇਣ ਦੀ ਕਿਰਪਾ ਕਰਨ ਜੀ। ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਦੇਗ ਵਰਤੇਗੀ। ਚਾਹ ਦੇ ਲੰਗਰ ਤਿਆਰ ਹੈ, ਸੋ ਬੜੇ ਪ੍ਰੇਮ ਦੇ ਨਾਲ ਸਾਰੀਆਂ ਸੰਗਤਾਂ ਨੇ ਚਾਹ ਦੇ ਲੰਗਰ ਛਕਣੇ ਹਨ। ਸੰਗਤ ਜੀ, ਰੌਲਾ ਨਾ ਪਾਇਆ ਕਰੋ, ਆਪਾਂ ਸਤਿਗੁਰਾਂ ਦੀ ਮਹਿਮਾ ਹੀ ਕਰਨੀ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਚੁੱਪ ਦਾ ਦਾਨ ਬਖਸ਼ਿਆ ਕਰੋ। ਪ੍ਰਸ਼ਾਦ ਜੋ ਸੇਵਕ ਸੇਵਾ ਕਰਦੇ ਹਨ, ਉਹ ਤੁਹਾਡੇ ਕੋਲ ਆ ਜਾਣਗੇ। ਸਾਰਿਆਂ ਨੇ ਚੁੱਪ ਦਾ ਦਾਨ ਬਖਸ਼ਿਸ਼ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।